ਕੀ ਕਰੀਏ ਨਾ? ਲੈ, ਤੇਲ ਲਾਉਣ ਲੱਗੀ ਆ। ਐਂ ਲੱਗਦਾ ਹੁੰਦਾ ਤੇਲ? ਲੈ, ਵਾਲਾਂ ਤੇ ਲੱਗਦਾ ਹੁੰਦਾ, ਸਿਰ 'ਚ।
ਮੂੰਹ ਤੇ ਮੈਨੂੰ ਵੇਖਦੀ ਹੈ ਨਾ ਲਾਇਆ ਹੋਇਆ। ਮੈਂ ਨਾਰੀਅਲ ਦਾ ਤੇਲ ਜੋ ਲਾ ਦਿੰਦੀ ਹਾਂ ਮੂੰਹ ਤੇ ਇਹਦੇ। ਇਹਦੇ ਵੀ ਲਾਉਂਦੀ ਹਾਂ, ਆਪਣੇ ਵੀ ਲਾਉਂਦੀ ਹਾਂ।
ਬਸ ਫਿਰ।
ਤਾਂ ਕਰਕੇ। ਚੱਜ ਦਾ ਹੀ ਕੰਮ ਸਿੱਖਿਆ, ਪੁੱਠੇ ਕੰਮ ਤੇ ਪਾਪਾ ਤੋਂ ਸਿੱਖਿਆ ਨਾ ਜੱਪੂ। ਪਾਪਾ ਕੀ ਸਿਖਾਉਂਦੇ ਨੇ? ਡੋਡੋ ਸਿਖਾਉਂਦੇ, ਡੋਡੋ। ਕਿਵੇਂ?
ਡੋਡੋ ਤਾਂ ਤੁਹਾਨੂੰ ਅੱਜ ਕੱਲ੍ਹ ਦੇ ਨੂੰ ਪਤਾ ਹੀ ਨਹੀਂ ਕੀ ਹੁੰਦੀ ਆ।
ਮੈਨੂੰ ਨਹੀਂ ਪਤਾ।
ਕਿਸੇ ਨੂੰ ਚਿੜਾਉਣਾ, ਠੈਂਗਾ ਠੈਂਗਾ ਦਿਖਾਉਣਾ। ਹੁਣ ਅੱਜ ਕੱਲ੍ਹ ਦੇ ਕਹਿੰਦੇ ਠੈਂਗਾ ਦਿਖਾਤਾ, ਠੀਕ ਹੈ। ਉਹ ਠੈਂਗੇ ਦਿਖਾਉਣ ਦੇ ਨਾਲ ਨਾਲ ਡੋਡੋ ਕਹਿ ਦਿੰਦੇ ਸੀਗੇ, ਠੀਕ ਹੈ। ਠੈਂਗੇ ਠੂੰਗੇ ਤਾਂ ਅੱਜ ਕੱਲ੍ਹ ਆਏ ਆ, ਪਹਿਲਾਂ ਤਾਂ ਡੋਡੋ ਹੀ ਚੱਲਦੀ ਸੀ ਸਾਡੇ ਵਾਰੀ।
ਚਲੀ ਜਾ ਜੱਪੂ।
ਉਹ ਟੋਕਰੀ ਦੇ ਵਿੱਚ ਦੀ ਕੱਢ ਕੱਢ ਕੇ ਆ, ਹੁਣ ਇਹ ਮੇਕਅਪ ਦਾ ਸਮਾਨ ਕੱਢੂਗੀ।
ਚੱਲ ਉਧਰ ਚਲੋ। ਚਲੋ, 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 ਮਾਮੂ ਆ ਗਏ, ਮਾਮੂ, ਮਾਮੂ।
ਨੂਰੀ।
ਤੇਲ ਪੀਤਾ ਨਾ ਤੇ ਕੁੱਟ ਖਾਏਗੀ। ਹਾਂ।
ਮੰਮਾ ਕਹਿੰਦੇ ਕੁੱਟ ਪਊਗੀ। ਕਿੱਥੇ ਪਊਗੀ ਕੁੱਟ? ਹੈਂ ਓਏ ਨੂਰੇ, ਮੰਮਾ ਕਹਿੰਦੇ ਕੁੱਟ ਪਊ ਤੇਰੇ। ਤੇ ਨੂਰ, ਮੰਮਾ ਕੀ ਕਹਿੰਦੇ? ਕੁੱਟ ਪਊਗੀ ਜੇ ਤੇਲ ਪੀਤਾ ਤਾਂ। ਤੇ ਗਿੱਧਾ ਪਾ ਦੇ ਫਿਰ, ਆਹ ਤੇਲ ਰੱਖ ਦੇ ਇੱਥੇ। ਕਿਵੇਂ ਪਾਉਣਾ ਨਾ ਗਿੱਧਾ? ਐ ਪੂਰੀ ਫਿਰ ਘੁੰਮੂਗੀ, ਪਤਾ ਨਹੀਂ ਕਿੱਥੋਂ ਸਿੱਖੀ ਆ।
ਤੁਹਾਡਾ ਹੁਣ ਇਨਰ ਕੱਢ ਕੇ ਦਵਾਂ?
ਯੈਸ।
ਸਾਰੇ ਖਰਾਬ ਹੋ ਜਾਣੇ ਅੱਧੇ ਚ ਪਏ। ਪਤਾ ਨਹੀਂ ਮੋਢੇ ਚ ਸਲਾਬ ਕਿਉਂ ਚੜ੍ਹ ਗਈ ਸਾਰੀ।
ਕਾਹਦੀ?
ਕੁੜੀ ਦੇ ਖਿਡੌਣਿਆਂ ਚ।
ਆਹ ਨਾ ਜਿਹੜਾ ਆਹ ਬੋਲਣ ਜਿਹੇ ਵਾਲਾ, ਇਹਨੂੰ ਇੱਧਰ ਰੱਖ ਇਹਦੇ ਤੇ।
ਇਹਦੇ ਉੱਤੇ ਤਾਂ ਕੋਈ ਗੱਤਾ ਗੁੱਤਾ ਧਰਿਆ ਜਾਏ।
ਅਲਮਾਰੀ ਦੇ ਉੱਤੇ। ਆਹ ਉੱਤੇ ਪਈ ਤਾਂ ਹੈਗੀ ਸਮਾਨ ਜਿਹਾ।
ਜਾਂਦੀ ਹੈ, ਉਹ ਨਰਮ ਜਿਹੀ ਹੈਗੀ ਆ। ਦੇਖਿਓ, ਉੱਲੀ ਲੱਗ ਗਈ ਸਾਰੀ ਜੀ। ਧੋਣੇ।
ਇਹ ਸਲਾਬ ਨਾ, ਮੇਰੇ ਖਿਆਲ ਨਾਲ ਸਲਾਬ ਹੈਗੀ ਆ।
ਉਹ ਸਲਾਬ ਕਰਕੇ ਨਾ, ਜਿਹੜਾ ਗਿੱਲਾਪਨ ਨੂੰ ਚੜ੍ਹਿਆ ਨਾ ਇਹਨਾਂ ਨੂੰ, ਉੱਥੇ ਪਈ ਸੀ ਨਾ।
ਕੁਛ ਤਾਂ ਪੋਚਾ ਲੱਗ ਜਾਂਦਾ, ਕੁਛ ਊਂ ਸਲਾਬ ਹੋਣਾ ਕੀ ਆ।
ਹੁਣ ਗਰਮੀਆਂ 'ਚ ਦਰਵਾਜ਼ਾ ਖੁੱਲ੍ਹਾ ਹੀ ਰਹਿਣਾ ਕਰਨਾ ਤੇ ਤਾਂ ਕਰਕੇ ਸਹੀ ਹੋ ਜਾਏਗਾ ਫਿਰ।
ਓਏ, ਤੇਲ ਡੋਲੂਗੀ, ਖੁੱਲ੍ਹਾ ਤਾਂ ਨਹੀਂ?
ਹਾਏ, ਖੁੱਲ੍ਹਾ। ਉੱਧਰ ਹੀ ਰੱਖ ਲਓ, ਇਹਨੂੰ ਦੂਰ ਰੱਖਿਆ ਕਰੋ ਆਪਣੇ ਤੋਂ।
ਆ ਕੀ ਹੈ ਜੱਪੂ? ਇਹ ਕੀ ਆ?
ਇਹਨੂੰ ਡੋਗੀ ਨੂੰ, ਇਹ ਧੁੱਪਣਾ ਨਹੀਂ ਨਾ। ਮੈਂ ਸੋਚ ਰਹੀ ਹਾਂ ਇਹਦੇ ਖਿਡੌਣੇ ਆ ਸਾਰੇ ਧੋ ਕੇ, ਹਨਾ, ਤੇ ਜਿਹੜੇ ਬਾਕਸ ਹੈਗੇ ਆ ਇਹਦੇ ਨਾਲ ਦੇ ਤਿੰਨ, ਉਹਨੂੰ ਅੰਦਰ ਲੈ ਆਵਾਂਗੀ। ਅਟੈਚੀ ਤੇ ਚਲੇ ਜਾਣਗੇ, ਉੱਪਰ ਰੱਖੇ ਜਾਣਗੇ। ਠੀਕ ਹੈ, ਤੇ ਉਸ ਤੋਂ ਬਾਅਦ ਇੱਥੇ ਲਗਾ ਦਾਂਗੀ ਤੇ ਇੱਥੇ ਖਿਡੌਣੇ ਰੱਖ ਦਾਂਗੀ ਇਹਦੇ। ਹੈਂ?
ਹੁਣ ਤੁਸੀਂ ਮਾੜਾ ਜਿਹਾ ਮੈਨੂੰ ਨਹਾਉਣ ਜੋਗੇ ਕਰੋ, ਇੱਧਰੋਂ ਕੱਢ ਕੇ ਦਿਓ ਟੈਚੀ ਤੋਂ ਇਨਰ ਮੇਰਾ।
ਅੱਜ ਲਿਆਂਦਾ ਸਾਗ, ਸਾਗ ਸੂਗ ਲਿਆ ਕੇ ਤੇ ਮੈਂ ਕਿਹਾ ਚੱਲ ਰਾਤ ਨੂੰ ਸਮਾਰ ਕੇ ਰੱਖ ਦਾਂਗੇ, ਸੁਬਾਹ ਧਰ ਦਾਂਗੇ।
ਟੁੱਟੇ ਖਿਡੌਣਿਆਂ ਦਾ ਕੀ ਕੰਮ?
ਤੇ ਫਿਰ ਬਾਕੀ ਮੇਥੇ ਮੂਥੇ ਮਿਲੇ ਨਹੀਂ ਗੇ। ਰਾਜੂ, ਆ ਦਾਤੀ ਲੈ ਆ। ਤੇ ਫਿਰ ਆਪਣੇ ਨਾਲ ਦੇ ਪਿੰਡ ਤੋਂ ਆਉਂਦਾ ਬੌਰੀਆ ਸਿੱਖ ਤੇ ਬਬਲੀ, ਤੇ ਉਹ ਕਹਿੰਦਾ ਮੈਂ ਖੇਤ ਚੱਲਿਆ ਗਾ। ਖੇਤ ਜਦੋਂ ਨੂੰ ਆਏ ਉਹ ਬਾਈ ਉਦੋਂ ਨੂੰ ਘਰੇ ਉੱਠ ਗਿਆ। ਫਿਰ ਅਸੀਂ ਘਰੇ ਗਏ, ਘਰੇ ਗਏ, ਅਸੀਂ ਕਿਹਾ ਵੀ ਅਸੀਂ ਤਾਂ ਭਈ ਪਾਲਕ ਪੂਲਕ ਲੈ ਕੇ ਜਾਣੀ ਆ, ਮੇਥੇ ਲੈ ਕੇ ਜਾਣੇ ਆ। ਤੇ ਦੇਖੋ ਤੁਸੀਂ ਵਿਸ਼ਵਾਸ ਦੇਖੋ ਹਨਾ ਬੰਦੇ ਦਾ ਹਨਾ। ਤੇ ਉਹ ਕਹਿੰਦਾ ਉੱਥੋਂ ਆਪਣੇ ਖੇਤੋਂ ਲੈ ਜਾਓ ਜਾ ਵੱਢ ਕੇ, ਹਾਲਾਂਕਿ ਉਹ ਦੁਕਾਨਦਾਰ ਬੰਦਾ, ਤੇ ਸਾਨੂੰ ਕਹਿੰਦਾ ਵੀ ਖੇਤੋਂ ਵੱਢ ਕੇ ਲੈ ਜਾਓ, ਠੀਕ ਹੈ, ਕੋਈ ਚੱਕਰ ਨਹੀਂ। ਮੈਂ ਕਿਹਾ ਹੋਰ ਨਾ ਸਾਨੂੰ ਕੋਈ ਕੁਛ ਕਵੇ ਉੱਥੇ। ਕਹਿੰਦਾ ਨਹੀਂ ਨਹੀਂ, ਕੋਈ ਚੱਕਰ ਨਹੀਂ, ਕੋਈ ਚਿੰਤਾ ਵਾਲੀ ਗੱਲ ਨਹੀਂ, ਤੇ ਤੁਸੀਂ ਮੇਰਾ ਨਾਂ ਲੈ ਜਿਓ। ਚਲੋ ਫਿਰ ਬਾਈ ਦਾ ਨੰਬਰ ਵੀ ਲਿਆਏ ਸੀ। ਮੈਂ ਕਿਹਾ ਵੀ ਲੋੜ ਪੈ ਗਈ ਗੱਲ ਵੀ ਕਰਾ ਸਕਦੇ ਆ ਹਨਾ ਉਹਦੇ ਨਾਲ ਵੀ, ਹਾਂ ਬਈ ਬਾਈ ਨੇ ਸਾਨੂੰ ਕਿਹਾ ਗਾ ਵੀ ਤੁਸੀਂ ਮੇਥੇ ਲਿਆਓ ਉੱਥੋਂ ਹਨਾ, ਪਾਲਕ ਮੇਥੇ ਲੈ ਜਾਓ, ਠੀਕ ਹੈ। ਤੇ ਜੇ ਉਹਨੇ ਆਪਣੇ ਤੇ ਵਿਸ਼ਵਾਸ ਕੀਤਾ ਗਾ ਹਨਾ, ਤੇ ਆਪਾਂ ਵੀ ਵਿਸ਼ਵਾਸ ਕਰੋ। ਵਿਸ਼ਵਾਸ ਬਣਾਉਣਾ ਬਹੁਤ ਔਖਾ ਹਨਾ, ਤੇ ਤੋੜਨਾ ਤਾਂ 1 ਮਿੰਟ ਲੱਗਦਾ ਤੋੜਨਾ ਅੱਜ। ਆ ਦਾਤੀ ਲੈ ਆ, ਦਾਤੀ ਨਾਲ ਵੱਢ ਲਾ। ਉਹ ਅੱਗੇ ਚਾਚੇ ਦਾ ਮੁੰਡਾ ਗਾ, ਵੱਢ ਰਿਹਾ ਗਾ। ਹੁਣ ਅਗਲੇ ਦਾ ਧਨੀਆ ਵੀ ਆ, ਸਬਜ਼ੀ ਸਾਰਾ ਕੁਛ ਹੀ ਆ। ਤੇ ਬਬਲੀ ਨੂੰ ਮੈਂ ਕਹਿੰਦਾ ਵੀ ਬਾਈ, ਜਿੰਨਾ ਹੋਊਗਾ ਅਸੀਂ ਫੋਟੋ ਖਿੱਚ ਕੇ ਲੈ ਕੇ ਜਾਵਾਂਗੇ, ਠੀਕ ਹੈ। ਤੇ ਇੱਕ ਧਨੀਏ ਦੀ ਬੂਟੀ ਲੈ ਕੇ ਜਾਊਂਗਾ ਮੈਂ, ਠੀਕ ਹੈ। ਪਾਲਕ ਦੀਆਂ ਹੋ ਗਈਆਂ ਤਿੰਨ, ਤੇ ਤਿੰਨ ਹੀ ਮੇਥਿਆਂ ਦੀਆਂ ਲੈ ਕੇ ਜਾਵਾਂਗੇ, ਠੀਕ ਹੈ। ਤੇ ਬਾਕੀ ਤੈਨੂੰ ਦਿਖਾਵਾਂਗੇ ਆਪਾਂ, ਪੈਸੇ ਤੜਕੇ ਆਪਾਂ ਕਰ ਲਾਂਗੇ ਬਾਅਦ ਘੱਟ। ਗਿਆ 3 ਕਿਲੋਮੀਟਰ ਤੇ।
ਇੰਨੀ ਦੂਰ?
ਤੇ ਹੋਰ ਉਹ ਬਬਲੀ, ਉਹ ਪੰਪ ਵਾਲੇ ਕਹਿੰਦੇ ਉਹ ਹੁਣੇ ਹੀ ਗਿਆ ਤੁਹਾਡੇ ਮੂਹਰੇ ਮੂਹਰੇ ਘਰੇ, ਅਸੀਂ ਘਰੇ ਜਾ ਵੜੇ।
ਮੈਂ ਆਟਾ ਗੁੰਨ ਕੇ ਹਟੀ ਆਂ।
ਵਿਸ਼ਵਾਸ ਵੇਖ ਬੰਦੇ ਦਾ ਤੂੰ। ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਪਾਲਕ ਮੇਥੇ ਦੁਕਾਨਦਾਰੀ ਆ ਉਹਦੀ ਵੀ ਨਹੀਂ, ਕਿਹੜਾ ਕਹਿੰਦਾ ਹੁੰਦਾ ਹਨਾ।
ਹਾਂ।
ਕਹਿੰਦਾ ਉੱਥੋਂ ਵੱਢ ਕੇ ਲੈ ਆ ਖੇਤੋਂ।
ਹਾਂ।
ਠੀਕ ਹੈ, ਹਾਲਾਂਕਿ ਉਹ ਦੁਕਾਨਦਾਰ ਆ ਬੰਦਾ। ਠੀਕ ਹੈ, ਤੇ ਕਹਿੰਦਾ ਉੱਥੋਂ ਵੱਢ ਕੇ ਲੈ ਜਾ।
ਆਟੇ ਤੇ ਨਾ ਪਲੇਟ ਦਿਓ ਜਰਾ।
ਮੈਂ ਕਿਹਾ ਬਾਈ ਇਹ ਪਾਲਕ ਤਾਂ ਮਿਲੀ ਨਹੀਂ ਤੈਨੂੰ, ਇੱਥੇ ਹੈ ਹੀ ਨਹੀਂ। ਕਹਿੰਦਾ ਜਾ ਭਲੇ ਮਾਨਸਾ, ਕਹਿੰਦਾ ਮੈਨੂੰ ਫੋਨ ਲਾ ਲੈਂਦਾ।
ਅੱਜ ਮੈਨੂੰ ਨਰਜੀਤ ਨੇ ਨਾ ਆਟਾ ਗੁੰਨਣਾ ਸਿਖਾਇਆ। ਕਹਿੰਦੇ ਉਸ ਦਿਨ ਕੱਲ੍ਹ ਨਾ ਆਟਾ ਗੁੰਨਿਆ ਸੀ ਤੇ ਬਿਲਕੁਲ ਪਰਾਤ ਸਾਫ਼ ਆ। ਅੱਜ ਮੈਂ ਵੀ ਗੁੰਨਿਆ ਤੇ ਬਿਲਕੁਲ ਪਰਾਤ ਸਾਫ਼ ਹੈ, ਦੇਖ ਲਓ ਆਟਾ ਗੁੰਨ ਕੇ।
ਇਹ ਇੱਕੇ ਦਮ ਨਹੀਂ ਪਰਾਤ ਸਾਫ਼ ਹੋਈ।
ਆਹੋ, ਥੋੜ੍ਹਾ ਜਿਹਾ ਲੈਕਚਰ ਦਿੱਤਾ। ਮੇਰੇ ਤਾਂ ਆਟਾ ਨਾ ਪਤਲਾ ਹੋ ਗਿਆ ਸੀ ਤੇ ਮੈਂ ਕਿਹਾ ਕੀ ਕਰਾਂ ਹੁਣ? ਉਹ ਕਹਿੰਦੇ ਆਟਾ ਸੁੱਕਾ ਧੂੜਾ ਪਾ ਲੈ ਥੋੜ੍ਹਾ ਜਿਹਾ ਸੁੱਕਾ ਆਟਾ, ਤੇ ਉਹ ਪਾ ਕੇ ਠੀਕ ਹੋਇਆ। ਜਪਨੂਰ ਨੂੰ ਵੇਖਾਂ ਕੀ ਕਰਦੀ ਪਈ ਆ ਉਹ। ਉਹਨੂੰ ਮੈਂ ਖਿਚੜੀ ਖਾਣ ਨੂੰ ਦਿੱਤੀ ਸੀ, ਮੈਂ ਕਿਹਾ ਖਾ ਲਏਗੀ।
ਹਾਏ, ਆ ਕੀ ਕੀਤਾ ਮੋਟੇ? ਉਹ ਲੈ।
ਕੀ ਕਰਤਾ?
ਅੱਧਾ ਖਾਧਾ, ਅੱਧਾ ਖਿਲਾਰਿਆ ਤੇ ਬੈੱਡ ਸਾਰਾ ਖਰਾਬ। ਆ ਕੀ ਕਰੀ ਜਾਂਦੇ ਉਹਨਾਂ ਨੇ? ਓਹੋ, ਖਾ ਲਓ, ਖਾ ਲਓ, ਕੋਈ ਨਹੀਂ, ਮੰਮਾ ਚੱਕ ਲੈਣਗੇ। ਖਾ ਲਓ, ਖਾ ਲਓ, ਆਪੇ ਆਪੇ ਖਾਈ ਜਾਓ। ਖਲਾਰਾ ਪਾ ਪਾ ਕੇ ਖਾਈ ਜਾ ਰਹੀ ਹੈ, ਪਰ ਬੱਚੇ ਖਾਂਦੇ ਹੀ ਐਵੇਂ ਆ। ਚੱਲ ਕੁਛ ਤਾਂ ਕਮ ਸੇ ਕਮ ਖਾਏਗੀ ਤੇ ਸਹੀ ਐਵੇਂ, ਨਹੀਂ ਤਾਂ ਇਹਨੇ ਖਾਂਦੀ ਕਿੱਥੇ ਹੈ। ਇਹਨੂੰ ਐਵੇਂ ਹੀ ਦੇ ਦੇਣੀ ਕਰਨੀ ਹੈ ਮੈਂ ਹੁਣ। ਰਾਤ ਚੇਂਜ ਕਰਤੇ ਕੱਪੜੇ, ਚਾਹੇ ਦਿਨ ਚ ਦੋ ਚਾਰ ਵਾਰੀ ਕਰਨੇ ਆ, ਹਨਾ?
ਮੇਥੇ ਮੂੰਹ ਦਾ ਚੋਣ ਮੁੜ ਹੈ ਓਏ।
ਕਿਵੇਂ?
ਮੇਥੇ ਮੂਥੇ ਤਾਂ ਆਮ ਆ, ਸਾਗ ਮਸਾਂ ਭਾਲਿਆ।
ਸਾਗ ਜਾਂਦੇ ਜਾਂਦੇ ਅਸੀਂ ਵੀ ਸੋਚਿਆ ਕਿ ਅੱਜ ਸਾਗ ਹੀ ਬਣਾ ਹੀ ਲਈਏ।
ਲੈਣ ਗਏ, ਮੂਲੀਆਂ।
ਬਸ ਬਣਾਇਆ ਨਹੀਂ, ਅਜੇ ਤਾਂ ਤਿਆਰੀ ਸ਼ੁਰੂ ਹੋ ਰਹੀ ਹੈ।
ਕਿਉਂਕਿ ਸਾਗ ਹੁਣ ਪੱਕ ਚੁੱਕੀ ਹੈ ਸਰੋਂ।
ਹਾਂ, ਹੁਣ ਮਿਲਣੀ ਨਹੀਂ ਫਿਰ ਇਸ ਤੋਂ ਬਾਅਦ, ਹਨਾ?
ਹਾਂ, ਨਾ।
ਅਗਲੇ ਮਹੀਨੇ ਤਾਂ ਨਹੀਂ ਮਿਲਣਾ?
ਨਾ, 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 ਰਾਮ ਰਾਮ ਕਰ।
ਬਸ ਫਿਰ ਉਹ ਪਿਆ ਸਾਗ ਸਾਰਾ ਕੁਝ।
ਹਾਂ, ਉਹ ਐਂ ਆ, ਬਾਘੇ ਪੁਰਾਣੇ ਮਿਲ ਜਾਂਦਾ।
ਉਹ ਤੇ ਹਾਂ।
ਮੁੱਲ ਤਾਂ ਜੀ, ਜਿਹੜਾ ਖੇਤਾਂ ਵਾਲਾ ਸਾਗ ਆ।
ਮਤਲਬ ਖੇਤਾਂ ਉਹ ਤਾਂ ਖੇਤਾਂ 'ਚ ਹੀ ਮਿਲਦਾ। ਜਾਂਦੇ ਜਾਂਦੇ ਮੈਂ ਕਿਹਾ ਬਣਾ ਹੀ ਲਈਏ, ਕਿਉਂਕਿ ਸਾਨੂੰ ਕਾਫੀ ਟਾਈਮ ਹੋ ਗਿਆ, 15-20 ਦਿਨ, ਪਿਛਲੇ ਮਹੀਨੇ ਦਾ ਹੀ ਬਣਾਇਆ ਹੋਇਆ। ਇਹ ਮਹੀਨੇ ਤੇ ਬਣਾਇਆ ਨਹੀਂ, ਇਹ ਮਹੀਨੇ ਦੇ ਵੀ 15-20 ਦਿਨ।
ਕੜਾਹੀ ਦੇ ਦੂਜੀ।
ਛੋਟੀ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਜਪਨੂਰ ਨਾ, ਮੈਂ ਬਾਹਰ ਸੀਗਾ ਤੇ ਸਾਗ ਕੱਟਣ ਦੀ ਤਿਆਰੀ ਕਰ ਰਿਹਾ ਸੀਗਾ ਤੇ ਪਾਲਕ ਲੈ ਕੇ ਆਇਆਗਾ। ਤੇ ਜਪਨੂਰ ਦੇਖੋ ਤੁਸੀਂ, ਆਉਂਦੇ ਨੂੰ ਮੇਰੇ ਫੋਨ ਚੱਕੇ ਵੇ, ਏਅਰਪੋਰਟ ਚੱਕੇ ਵੇ ਮੇਰੇ, ਤੇ ਖਲਾਰੇ ਖਲਾਰੀ ਜਾਂਦੀ ਸੀਗੀ, ਠੀਕ ਹੈ। ਤੇ ਰਮਨ ਅੱਜ ਲਾਉਣ ਲੱਗੀ ਆ ਮੇਥਿਆਂ ਵਾਲੀ ਰੋਟੀ ਤੇ ਨਾਲ ਸ਼ਾਇਦ ਗੁੜ ਵਾਲੀ ਚਾਹ ਹੋਊਗੀ ਰਮਨ। ਤੇ ਵੇਖਦੇ ਹਾਂ ਆਪਾਂ, ਆਟਾ ਗੁੰਨੀ ਜਾਂਦੀ ਆ। ਕਈ ਵਾਰ ਕੁਛ ਨਾ ਕੁਛ ਨਾ ਮਿਸ ਹੋ ਹੀ ਜਾਂਦਾ ਹੈਗਾ ਪਾਉਣ ਵੱਲੋਂ। ਇੱਕ ਦਿਨ ਮੈਂ ਸਬਜ਼ੀ ਧਰਨ ਲੱਗਿਆ, ਪਤਾ ਨਹੀਂ ਕੀ ਮਿਸ ਕਰਤਾ ਸੀਗਾ ਮੈਂ ਵੀ। ਤੇ ਵੇਖਦੇ ਹਾਂ ਰਮਨ ਕੀ ਕਰਦੀ ਹੈ। ਉਹ ਬੂਟੇ ਆਪਣੇ ਰੱਖੇ ਵੇ ਤਾਂ ਪੌੜੀਆਂ 'ਚ, ਇੱਕ ਬੂਟਾ ਹਜੇ ਚੱਕ ਕੇ ਲਿਆਉਣਾ। ਤੇ ਰਮਨ ਆਹ ਲਾਈਟ ਜਗਾ ਲੈਣੀ ਸੀ।
ਐਂ ਜਗਾਨੀ ਆ।
ਤੇ ਇੱਕ ਆਹ ਲਿਆਂਦੇ ਆ ਮੈਂ, ਇਹ ਤੁਸੀਂ ਦੱਸਿਓ ਵੀ ਕਾਹਦੇ ਬੂਟੇ ਆ ਇਹ? ਆਹ ਦੇਖੋ, ਇਹ ਕਹਿੰਦੇ ਨਾਗਮਣੀ ਦਾ ਬੂਟਾ ਹੈਗਾ। ਇਹ ਚਾਚੇ ਕੇ ਘਰੋਂ ਲਿਆਇਆ, ਉਹਨਾਂ ਦੇ ਵਾਧੂ ਖੜੀ ਸੀਗੀ। ਤੇ ਮੈਂ ਤਾਂ ਮਾਲੀ ਨੂੰ ਪੁੱਛਣ ਲੱਗ ਗਿਆ ਕੀ ਰੇਟ ਦਿੰਦੇ ਆ ਇਹ, ਕਾਹਦਾ ਬੂਟਾ, ਠੀਕ ਆ। ਉਹ ਕਹਿੰਦਾ ਨਾਗਮਣੀ ਦਾ। ਰੇਟ ਪੁੱਛਣ ਤੋਂ ਪਹਿਲੇ ਮਾਸੀ ਨੇ ਮੈਨੂੰ ਕਹਿਤਾ, ਕਹਿੰਦੀ ਇੱਧਰੋਂ ਲੈ ਜੀਂ, ਆਪਣੇ ਬਹੁਤ ਖੜੀ ਆ। ਮੈਂ ਕਿਹਾ ਧੰਨ ਭਾਗ। ਮੈਂ ਇਹ ਜਿਹੇ ਬੂਟੇ ਮੈਨੂੰ ਬਹੁਤ ਵਧੀਆ ਲੱਗਦੇ ਆ।
ਆਹ ਸਦਾ ਬਹਾਰ ਰਹਿੰਦੇ।
ਹਾਂ, ਇਹ ਵਾਧੇ ਫੁੱਲ, ਇਹ ਕੁਵਾਰ ਵਾਲਾ ਕੰਮ ਹੈ ਇਹਦਾ ਵੀ।
ਕੰਡੇ ਜਿਹੇ ਸੁੱਕਦੇ ਨੇ।
ਹਾਂ, ਹੁਣ ਮੈਂ ਕੁਵਾਰ ਵੀ ਵਧੀਆ ਗਮਲੇ ਚ ਲਾਇਆ, ਹੁਣ ਇਹਦੇ ਵਾਸਤੇ ਗਮਲਾ
ਮੈਂ ਪਤਾ
ਪ੍ਰਦਾਨ ਕਰੋ। ਹਾਂ।
ਵੱਡੇ ਗਮਲੇ ਚ ਆ ਲਾ ਦਿੰਦੇ।
ਹੁਣ ਉਹ ਫੇਰ ਪੱਟਾਂ?
ਤੇ ਉਹ ਪਲਾਸਟਿਕ ਤੇ ਲਾਂਦੇ, ਉਹ ਆਪਾਂ ਨੀਚੇ ਰੱਖਣਾ।
ਨਹੀਂ, ਆਪਾਂ ਕੱਲ ਨੂੰ ਗਮਲਾ ਵੇਖ ਲਾਂਗੇ ਕੋਈ। ਮੇਰੇ ਇਹ ਮਿਰਚਾਂ ਮੁਰਚਾਂ ਵਾਲੇ ਹੱਥ ਨਾਲ ਲਿਆ ਪਾਸੇ ਰੱਖ।
ਇਹਨੇ ਪਰੇ ਕਰ ਲਓ ਇਹਨੂੰ।
ਚੱਲ ਉਧਰ ਮੁੜ ਕੋਈ ਗਏ। ਇਹ ਬਹੁਤ ਬਈ ਤੰਗ ਕਰਦੀ ਆ, ਪਰੇਸ਼ਾਨ ਬਹੁਤ ਕਰਦੀ ਆ। ਨੂਰਾ, ਗਿੱਧਾ ਪਾਓ ਕੁੜੀਓ। ਕਿਵੇਂ ਕਰਦਾ ਸੀ ਰਾਤ ਤੋਂ? ਭੂਆ ਨੂੰ ਨੱਚ ਕੇ ਕਿਵੇਂ ਖਾਂਦਾ ਸੀ? ਹਰੇ ਹਰੇ ਘਾਹ ਉੱਤੇ ਸੱਪ ਫੂਕਾ ਮਾਰਦਾ, ਭੱਜੋ ਵੀਰੋ ਵੇ ਸੀ ਪਕਲਾ ਮੱਝਾਂ ਚਾਰਦਾ। ਬਾਪੂ ਕਹਿੰਦੇ ਹੁੰਦੇ ਆ। ਫਿਰ ਕੀ ਹੋ ਗਿਆ? ਤੇ ਲਓ ਜੀ, ਸਾਡੀ ਮੱਕੀ ਦਾ ਆਟਾ ਗੁੱਝ ਚੁੱਕਿਆ ਹੈਗਾ। ਇਹਦਾ ਹੋਰ ਭੁਰਜੀ ਜਿਹੀ ਬਣਾਈ ਬੈਠੀ ਆ।
ਓਏ ਅਜਿਆ।
ਤੇ ਉਹ ਚੱਲੀ ਆ, ਚੱਲੀ ਆ ਬਾਹਰ ਬਾਈ, ਉਹ ਜਾਂਦੀ ਆ ਕੁੜੀ ਤੇਰੀ।
ਘਿਓ ਕੱਢ ਦੋ ਜਰਾ।
ਹੈਂ?
ਘਿਓ ਕੱਢਣਾ।
ਕੱਢ ਦੇਣਾ, ਉਹ ਕੁੜੀ ਤੇਰੀ ਬਾਹਰ ਚੱਲੀ ਆ।
ਬਾਈ
ਤੁਸੀਂ ਕੀਤਾ ਕਿਉਂ? ਮੈਂ ਤੁਹਾਨੂੰ ਪਹਿਲਾਂ
ਨੂਰਾ, ਨੂਰਾ, ਗੁੜ ਪਾਲੀ ਗੰਢ ਕਾਹਤੋਂ ਦੱਬੀ ਹੋਣੀ ਆ? ਨੂਰਾ। ਲਓ ਜੀ, ਲੱਗ ਗਈ ਹੁਣ ਤਵੇ ਤੇ ਛਣ ਛਣ ਹੈ। ਤੇ ਮੈਂ ਖਾਣ ਲੱਗਿਆ, ਜੱਪੂ ਇਧਰ ਗੁਆਂਢੋਂ ਚਾਚੀ ਤੋਂ ਲਿਆ ਆ ਰੋਟੀ, ਤੇ ਮੈਂ ਆਹ ਖਾਣੀ ਆ ਪੁੱਤ, ਤੁਸੀਂ ਖਾ ਲਓ ਇਹ।
ਇਹਨੂੰ ਵੀ ਖਵਾ ਦਿਓ।
ਗਰਮ ਕਰਦੀ, ਗਰਮ ਆ ਇਹ, ਗਰਮ ਹੈ। ਇੱਥੇ ਬਹਿ ਕੇ ਖਾ ਲਓ, ਮੇਰੇ ਕੋਲ ਬਹਿ ਕੇ ਖਾ ਲਓ। ਆਜੋ, ਖਾਣੀ ਹੈ? ਇੱਥੇ ਬਹਿ ਜਾਓ। ਮੇਰਾ ਸਿਆਣਾ ਪੁੱਤ ਹੈ ਤਾਂ ਲੈ ਬੁੱਕਲਾਂ 'ਚ ਬਹਿ ਕੇ, ਵਾਹ ਬਈ ਵਾਹ, ਬੁੱਕਲਾਂ 'ਚ ਬਹਿ ਕੇ ਰੋਟੀ ਖਾਊਗਾ। ਖਾਣੀ ਹੈ?
ਪਹਿਲੀਆਂ ਜਨਾਨੀਆਂ ਪਤਾ ਕੀ ਕਰਦੇ ਸੀ ਹਨਾ?
ਹੈਂ?
ਮਲ ਮਲ ਕੇ ਆਟੇ ਨੂੰ ਤਾਂ ਬਣਾਉਂਦੇ ਸੀ ਰੋਟੀਆਂ।
ਮੈਂ ਐਂ ਕਰਦਾ ਹੁੰਦਾ, ਮੈਂ ਮੱਕੀ ਦਾ ਗੁੰਨਾ, ਕਣਕ ਦਾ ਗੁੰਨਾ, ਮਲ ਮਲ ਕੇ ਗੁੰਨਣਾ।
ਹਜੇ ਵੀ ਕਈ ਕਰਦੇ ਨੇ, ਮਤਲਬ ਕਿ ਪਿੰਡਾਂ ਥਾਵਾਂ ਤੇ ਤਾਂ ਹੈ ਹੀ ਹੈ।
ਖਾ ਕੇ ਵੇਖ, ਬਹੁਤ ਬੜਾ ਟੇਸਟੀ ਹੈ। ਨੂਣ ਮਿਰਚ ਦੱਸ ਕਿਵੇਂ ਆ? ਸੈੱਟ ਹੈ? ਹੈਂ? ਚਾਹ ਤੇਰੀ ਚਾਹ।
ਕੱਪ 'ਚ ਪਾ।
ਆ ਲੈ ਫੜ, ਆਪਦੀ ਰੋਟੀ ਕੰਮ ਹੋ ਗਈ। ਬਣ ਗਿਆ ਸਾਗ?
ਹਾਂ, ਕਰਤੀ ਗੈਸ ਬੰਦ।
ਤੜਕਾ ਦਾ ਫਿਰ ਕੱਲ ਨੂੰ ਲਾ ਲਾਂਗੇ। ਹੈਂ, ਅੱਜ ਐਂ ਖਾਂਦੇ ਆ। ਐਂ ਕਰਦੇ ਸੀਗੇ, ਤੜਕਾ ਪਹਿਲਾਂ ਕੌਣ ਲਾਉਂਦਾ ਹੁੰਦਾ ਸੀਗਾ? ਤੇ ਪਹਿਲਾਂ ਐਂ ਖਾਂਦੇ ਸੀਗੇ ਤੇ ਬਾਅਦ ਚ ਤੜਕਾ ਦੂਸਰੇ ਦਿਨ ਤੜਕਾ ਲਾ ਕੇ ਫੇਰ ਸਵਾਦ ਬਣਦਾ। ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਸਾਗ ਅੱਜ ਸਾਰਾ ਦਿਨ ਹੀ ਸਾਗ ਲੈ ਗਿਆ ਮੇਰਾ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਪਤਾ ਹੀ ਹੈ ਵੀ ਨਿੱਕ ਸੁੱਕ ਇਕੱਠਾ ਕਰਨਾ ਕਿਹੜਾ ਔਖਾ ਵੀ ਅੱਜ ਕੱਲ੍ਹ ਸਾਗ ਵਿੱਚ ਜਪਨੂਰ ਦਾ ਧਿਆਨ ਆ।
ਧਿਆਨ ਰੱਖਣਾ ਪੈਂਦਾ।
ਰਮਨ ਨੂੰ ਮੈਂ ਕਿਹਾ ਜਪਨੂਰ ਤੇ ਇੱਕ ਧਿਆਨ ਤੂੰ ਰੱਖ, ਸਾਗ ਮੈਂ ਬਣਾਉਂਗਾ, ਠੀਕ ਹੈ ਕਿ ਨਹੀਂ? ਕਿਉਂਕਿ ਇਹਦਾ ਕੋਈ ਪਤਾ ਨਹੀਂ ਕਿੱਧਰ ਨੂੰ ਲੰਘ ਜਾਣਾ ਇਹਨੇ, ਠੀਕ ਹੈ, ਕੀ ਕਿਹੜੀ ਚੀਜ਼ ਨਾਲ ਪੰਗਾ ਲੈਣਾ ਹੈ? ਇਹ ਖਤਰੇ ਦੀ ਘੰਟੀ ਆ ਸਾਡੇ ਲਈ ਤਾਂ ਇਹ, ਠੀਕ ਹੈ, ਇਸ ਵਾਸਤੇ ਫੀਨੀ ਜੀ।
ਕਿਹੜੀ ਚੀਜ਼ ਮੂੰਹ 'ਚ ਪਾ ਲੈਣੀ ਹੈ। ਇਹ ਸਾਰਿਆਂ ਨੂੰ ਮਤਲਬ ਵੀ ਨਾ ਸਾਰੇ ਸਾਰੇ ਹੀ ਕਰਦੇ ਨੇ ਬੱਚੇ, ਇਹ ਤੇ ਹੈ ਨਹੀਂ ਹੈ, ਪਰ ਅੱਜ ਕੱਲ੍ਹ ਦੇ ਬੱਚਿਆਂ ਦੀ ਸ਼ਰਾਰਤਾਂ ਹੀ ਵੱਖਰੀਆਂ ਹੈਗੀਆਂ, ਤਾਂ ਕਰਕੇ ਇਹਦੇ ਵੱਲ ਬਹੁਤਾ ਧਿਆਨ ਰੱਖ।
ਕਿਉਂਕਿ ਇਹਨਾਂ ਨੇ ਜਿਹੜੇ ਅੱਜ ਕੱਲ੍ਹ ਦੇ ਬੱਚੇ ਆ, ਇਹਨਾਂ ਨੇ ਵੱਡਿਆਂ ਦੀ ਕਾਪੀ ਕਰਨੀ ਆ,
ਹਾਂ, ਆ ਹੈ, ਪਹਿਲੇ ਨਹੀਂ ਸੀ ਇਹ ਚੀਜ਼ਾਂ, ਪਹਿਲੇ ਬੱਚਿਆਂ 'ਚ ਨਹੀਂ ਸੀ ਇਹ ਚੀਜ਼।
ਹਨਾ। ਹੋਰ ਭਲਾ ਨਾ ਕਰਦੇ ਹੋਣ, ਇਹ ਜ਼ਰੂਰ ਕਰਦੀ ਹੈ ਕਾਪੀ, ਪੂਰਾ ਪੂਰਾ ਗੱਲ ਦੀ ਕਾਪੀ ਕਰਦੀ ਹੈ ਸਾਡੀ ਦੀ ਇਹ। ਹੁਣ
ਅੱਜ ਕੀ ਕਰ ਰਹੀ ਸੀ ਕਿ ਮੈਂ ਖਾ ਰਹੀ ਸੀ ਤੇ ਮੇਰੀ ਰੀਸ ਲਾਈ ਜਾਂਦੀ ਸੀ। ਉਹ ਮਧੂ ਦੱਸ ਨਹੀਂ ਰਹੀ ਸੀ, ਉਹ ਜਦੋਂ ਕੁਲਚੇ ਵਾਲਾ ਆਇਆ ਸੀ ਤੇ ਕੁਲਚਾ ਖਾਦਾ ਤੇ ਮੈਂ ਉਹ ਚਟਨੀ ਨੂੰ ਐਵੇਂ ਕਰਨੇ ਆ ਨਾ, ਆਪਾਂ ਚੱਟਨੇ ਆ ਜਿਵੇਂ ਹਨਾ, ਜਦੋਂ ਖਤਮ ਹੋਣ ਤੋਂ ਬਾਅਦ ਤੇ ਚੱਟਣ ਲੱਗ ਜਾਂਦੇ ਆ, ਤੇ ਉਹ ਚੀਜ਼ਾਂ ਉਂਗਲੀਆਂ ਨਾਲ ਚੱਟਣ, ਤੁਹਾਨੂੰ ਵੀ ਤੇ ਚਟਾਣ ਆਈ ਸੀ।
ਹਾਂ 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 ਹਾਂ, ਆਹੋ, ਮੈਨੂੰ ਉਂਗਲੀ ਚਟਾਉਣ ਆਈ ਸੀ। ਆਹੋ,
ਹਾਂ,
ਮੈਂ ਵੈਸੇ ਮੈਂ ਤਾਂ ਉਂਗਲਾਂ ਨਾਲ ਨਹੀਂ ਚੱਟਦਾ ਹੁੰਦਾ, ਕਈਆਂ ਨੂੰ ਆਦਤ ਹੁੰਦੀ ਹੈ, ਜਿਵੇਂ ਰਮਨ ਨੂੰ ਹੈਗੀ ਆ, ਰਮਨ
ਕੀ ਹੋ ਗਿਆ? ਆ ਲੈ, ਸਾਰੇ ਲੈ ਲੈ, ਮੈਂ ਇੱਥੇ ਕੱਢ ਦਿੰਦੀ ਹਾਂ।
ਦਾ, ਪਰ ਮੈਨੂੰ ਨਹੀਂ।
ਰੁਕ ਜਾ,
ਤੇ ਹੁਣ ਮੇਰੇ ਹਿਸਾਬ ਨਾਲ
ਲੈ ਸਾਰੇ ਖਿਡੌਣੇ।
ਕੀ ਆ, ਖਿਡੌਣੇ ਭਾਲਦੀ ਆ।
ਹਾਂ,
ਅੱਛਾ, ਇਹ ਨਹੀਂ ਭਮੱਕੜ ਜਾ।
ਖੜੋ ਕੋਣੇ ਨੇ ਬੰਦ ਐਸੇ ਰੁਕ।
ਬਾਕੀ ਚਲੋ ਠੀਕ ਹੈ ਜੀ ਫਿਰ, ਤੇ ਜੋੜੀ ਅਖੀਰ ਤੇ ਵੀ ਜੋੜੀ ਆਉਣੀ ਚਾਹੀਦੀ ਹੈ। ਤੇ ਚਲੋ ਠੀਕ ਹੈ ਜੀ, ਕੱਲ ਨੂੰ ਨਵੇਂ ਬਲੌਗ ਦੇ ਨਾਲ ਫਿਰ ਮਿਲਦੇ ਆਂ। ਤੇ ਕੱਲ ਨੂੰ ਨਾ ਵੀ ਇੱਕ ਰਮਨ ਲਈ ਇੱਕ ਦਰਦ ਭਰਿਆ ਦਿਨ ਵੀ ਹੈ, ਠੀਕ ਹੈ, ਤੇ ਵੱਖਰਾ ਦਿਨ ਹੈ, ਤੇ ਉਹ ਤੁਹਾਡੇ ਨਾਲ ਕੱਲ ਨੂੰ ਰਮਨ ਸਾਂਝਾ ਕਰਨਗੇ। ਅੱਜ ਤਰੀਕ ਕਿੰਨੀ ਹੈ?
16।
16, ਹਾਂ। ਤੇ ਕੱਲ ਨੂੰ ਕੋਈ ਦੇਣੀ ਆ, ਚਲੋ ਬਾਡੇ ਬੂਡੇ ਤਾਂ ਆਉਂਦੇ ਹੀ ਰਹਿੰਦੇ ਆ, ਹਨਾ। ਤੇ ਇਸ ਵੀਡੀਓ ਦੇ ਨਾਲ ਅਸੀਂ ਤੁਹਾਡੇ ਤੋਂ ਵਿਦਾ ਲੈਂਦੇ ਆ, ਠੀਕ ਹੈ। ਤੇ ਕੱਲ ਨੂੰ ਆਪਾਂ ਨਵੇਂ ਵਲੌਗ ਦੇ ਨਾਲ ਤੇ ਰਮਨ ਦੇ ਉਹ ਦੁੱਖ ਨਾਲ ਆਪਾਂ ਸਹਿਮਤ ਹਾਂ ਬਾਈ, ਹਨਾ। ਤੇ।